ਕਿਉਂਕਿ ਇਸ ਸਿਸਟਮ ਦੇ ਉੱਤੇ ਉਹਨਾਂ ਨੇ ਇੰਨਾ ਬੁਰੀ ਤਰ੍ਹਾਂ ਕਬਜ਼ਾ ਕਰ ਲਿਆ, ਇਹੋ ਜਿਹੇ ਢੰਗ ਤਰੀਕੇ ਲੈ ਆਏ, ਸਾਰੇ ਅਮੀਰ ਬੰਦੇ ਉਹਨਾਂ ਨਾਲ ਆ, ਸਾਰਾ ਮੀਡੀਆ ਉਹਨਾਂ ਨਾਲ ਆ। ਉਹ ਜਿਹੜੀ ਮਾੜੀ ਮੋਟੀ ਤੁਹਾਡੇ ਕੋਲ ਸਰਕਾਰ ਬਦਲਣ ਦੀ, ਕੰਮ ਕੁਮ ਛੱਡੋ, ਕੰਮ ਕੁਮ ਤਾਂ ਪਹਿਲਾਂ ਵੀ ਕਰਦੇ ਸੀ, ਜਿਹੜੀ ਮਾੜੀ ਮੋਟੀ ਸਰਕਾਰ ਬਦਲਣ ਦੀ ਤਾਕਤ ਸੀ, ਉਹ ਵੀ ਅੱਜ ਕੱਲ੍ਹ ਤੁਹਾਡੇ ਕੋਲੇ ਨਹੀਂ ਰਹੀ। ਉਹ ਵੀ ਕੰਮ ਉਹਨਾਂ ਨੇ ਨਿਬੇੜਤਾ। ਹੁਣ ਇੱਕੋ ਹੀ ਬੰਦਾ, ਇੱਕੋ ਹੀ ਪਾਰਟੀ ਲਗਾਤਾਰ ਰਾਜ ਕਰ ਰਹੀ ਹੈ, ਤੀਜੀ ਵਿੱਚ ਉਹ ਆ ਗਿਆ। ਤੇ ਆਪਾਂ ਨੂੰ ਉਹਦੇ ਬਾਰੇ ਕੋਈ ਭੁਲੇਖਾ ਨਹੀਂਗਾ ਕਿ ਉਹ ਪੰਜਾਬ ਦੇ ਨਾਲ ਜਿੱਥੇ ਵਿਤਕਰਾ ਤਾਂ ਕਰਨ, ਵਿਤਕਰੇ ਵਾਲਾ ਸ਼ਬਦ ਛੋਟਾ ਹੋ ਗਿਆ, ਹੁਣ ਤਾਂ ਅਗਲੇ ਬਦਲਾ ਲਓ ਕਾਰਵਾਈ ਕਰ ਰਹੇ ਆ ਤੁਹਾਡੇ ਨਾਲ। ਤੇ ਵੈਸੇ ਵੀ ਵੋਟ ਸਿਸਟਮ ਨੂੰ ਅਸੀਂ ਸਮਝਦੇ ਹਾਂ ਵੀ ਸਾਡੇ ਪਿੰਡਾਂ ਵਾਲਿਆਂ ਵਾਸਤੇ ਨਾ ਜਿਹੜਾ ਵੋਟ ਸਿਸਟਮ ਆ, ਉਹ ਇੱਕ ਪ੍ਰੈਸ਼ਰ ਕੁੱਕਰ ਤੋਂ ਵੱਧ ਨਹੀਂ। ਪ੍ਰੈਸ਼ਰ ਕੁੱਕਰ ਮੈਂ ਕਿਉਂ ਕਹਿ ਰਿਹਾ ਹਾਂ? ਵੋਟਾਂ ਦੇ ਕੰਮ ਕੀ ਕਰਦੀਆਂ ਵੋਟਾਂ? ਮੰਨ ਲਓ ਸਰਪੰਚੀ ਆ, ਚਾਹੇ ਆਪਣੇ ਐਮਐਲਏ ਦੇ ਆ, ਚਾਹੇ ਐਮਪੀ ਦੀ ਆ। ਅਸੀਂ ਮੰਨ ਲਓ ਝਾੜੂ ਵਾਲੇ ਲੈ ਜਾਂਦੇ, ਆਪਾਂ ਬਦਲਾਅ ਦੇ ਨਾਂ ਤੇ ਲੈ ਕੇ ਆਏ ਸੀ ਝਾੜੂ ਵਾਲਿਆਂ ਨੂੰ। ਹੁਣ ਆਪਾਂ ਦੁਖੀ ਆ ਇਹਨਾਂ ਤੋਂ। ਹੁਣ ਦੁਖੀ, ਆਪਣਾ ਗੁੱਸਾ ਪੂਰਾ ਚੜਿਆ ਹੋਇਆ। ਜਦੋਂ ਗੁੱਸਾ ਪੂਰਾ ਚੜਿਆ ਹੋਇਆ, ਆਪਾਂ ਨੂੰ ਇਹ ਲੱਗ ਰਿਹਾ ਵੀ ਗਲਤ ਕਰ ਰਹੇ ਆ, ਉਹਨਾਂ ਨੇ ਕਹਿਣਾ ਯਾਰ ਵੋਟਾਂ ਪਾ ਲਓ, ਨਵਾਂ ਚੁਣ ਲਓ, ਤੁਹਾਨੂੰ ਉਹ ਝਾੜੂ ਨਹੀਂ ਪਸੰਦ, ਹੋਰ ਲੈ ਆਓ। ਆਪਾਂ ਧੜਾ ਧੜ ਲਾ ਕੇ ਪੂਰਾ ਗੁੱਸਾ ਕੱਢ ਕੇ ਬਹਿ ਜਾਣਾ। ਉਹ ਜਿਹੜਾ ਨਵਾਂ ਆਉਣਾ, ਉਹਨੇ ਫੇਰ ਉਵੇਂ ਕੁੱਟਣਾ ਆਪਾਂ ਨੂੰ, ਪੰਜ ਸਾਲ ਉਹਨੇ ਕੁੱਟਣਾ, ਪੰਜਾਂ ਸਾਲਾਂ ਬਾਅਦ ਫੇਰ ਆਪਾਂ ਕਹਿਣਾ ਵੀ ਯਾਰ ਹੁਣ ਨਵਾਂ ਲੈ ਕੇ ਆਈਏ। ਵੀ ਜਿਹੜਾ ਤੁਹਾਡਾ ਗੁੱਸਾ ਪ੍ਰੈਸ਼ਰ ਕੁੱਕਰ, ਜਿਵੇਂ ਉਹ ਬੀਬੀਆਂ ਅੱਗ ਬਾਲੀ ਜਾਂਦੀਆਂ ਭੈਣਾਂ ਥੱਲੇ, ਉਹ ਜਦੋਂ ਫਟਣ ਲੱਗਦਾ ਸੀਟੀ ਜਿਹੀ ਚੱਕ ਜਾਂਦਾ, ਹਵਾ ਨਿਕਲ ਜਾਂਦੀ, ਉਹ ਰੈਲਾ ਹੋ ਕੇ ਚੱਲਣ ਲੱਗ ਪੈਂਦਾ। ਵੋਟਾਂ ਬਿਲਕੁਲ ਆਪਣੇ ਨਾਲ ਉਹੀ ਕੰਮ ਕਰਦੀਆਂ। ਪੰਜ ਸਾਲ ਲੁੱਟੀ ਜਾਂਦੇ ਆ, ਕੁੱਟੀ ਜਾਂਦੇ ਆ, ਜਦੋਂ ਗੁੱਸਾ ਚੜਦਾ ਆਪਾਂ ਨੂੰ, ਉਹ ਕਹਿੰਦੇ ਵੋਟਾਂ ਪਵਾ ਲਓ। ਸੋ ਵੋਟਾਂ ਦੇ ਨਾਲ ਹੁਣ ਤੱਕ ਕਦੇ ਵੀ ਕਿਸਾਨਾਂ ਦਾ ਜਾਂ ਮਜ਼ਦੂਰਾਂ ਦਾ ਭਲਾ ਨਹੀਂ ਹੋਇਆ। ਭਲਾ ਕਿਹਦਾ ਹੋਇਆ? ਕੁਝ ਲੋਕਾਂ ਦਾ। ਤੁਹਾਡੇ ਵੀ ਇੱਧਰ ਵੱਡੀਆਂ ਵੱਡੀਆਂ ਕੋਠੀਆਂ ਵਾਲੇ ਹੋਣਗੇ, ਕੋਈ ਰੰਧਾਵੇ, ਕੋਈ ਦੂਜੇ, ਕੋਈ ਤੀਜੇ, ਉਹਨਾਂ ਨੇ ਜਵਾਕਾਂ ਦੇ ਸੱਤ ਸੱਤ।